ਤੇ ਗੁਰਵਿੰਦਰ ਘੋਲੀਆ ਕੈਨੇਡਾ, ਉਹਨਾਂ ਵੱਲੋਂ ਜਿਹੜਾ ਤਿੰਨ ਜੱਫੇ ਲਾ ਗਿਆ ਚਾਲੀ ਹਜ਼ਾਰ ਦਿੱਤਾ ਜਾਊ। ਪਹਿਲੀ ਕਬੱਡੀ ਦਬੁਰਜੀ ਵਾਲਾ ਦੀਪ
ਤੇ ਕਹਿੰਦੇ ਦੀਪ, ਉਹ ਕਹਿੰਦੇ ਦੀਪ ਦਬੁਰਜੀ ਵਾਲਾ ਮਾਝੇ ਦਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਾਹਮਣੇ ਚਾਰ ਜਾਫੀ ਨੇ, ਬਿੰਦੂ ਵਰਗੇ, ਵਿਕਾਸ ਵਰਗੇ। ਇੱਕ ਪਾਸੇ ਦਬੁਰਜੀ ਵਾਲਾ ਦੀਪ ਹੈ ਤੇ ਦੂਜੇ ਪਾਸੇ ਉਹ ਬਿੰਦੂ। ਮੇਰੇ ਵੀਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਪਹਿਲੀ ਰੇਡ ਤੇ ਦੀਪ ਦਬੁਰਜੀ ਵਾਲੇ ਨੂੰ ਜੱਫਾ ਲੱਗਦਾ ਹੋਇਆ ਇੱਕ ਹਜ਼ਾਰ ਰੁਪਇਆ ਸਵਰਨਾ ਗਿੱਲ ਆਸਟ੍ਰੇਲੀਆ, ਭਿੰਦਰ ਆਸਟ੍ਰੇਲੀਆ।
ਸੈਂਟੀ ਗਰਾਚੋ ਵਾਲਾ ਟੇਕ ਦਾ ਧਰਤੀ ਮਾਨੋ ਮੱਥਾ ਔਰ ਪਾ ਦਿੱਤੀ ਹੈ ਰੇਡ ਔਰ ਚਾਰ ਜਾਫੀ ਤਿਆਰ। ਇੱਕ ਵੇਲੇ ਦੇਖਾਂਗੇ ਆਮਨਾ ਮੇਰੇ ਮਿੱਤਰੋ ਲਹਾਰੇ ਦੀ ਧਰਤੀ ਦਾ ਹਰਮਨ ਘੋਲੀਏ ਵਾਲਾ, ਪਰ ਦੇਖਾਂਗੇ ਤਾਂ ਸੈਂਟੀ ਦੇ ਦਰਮਿਆਨ ਆਮਨਾ ਲਹਾਰੇ ਵਾਲਾ ਬੱਲੇ ਬੱਲੇ ਬਾਹੇ ਗੱਭਰੂਆ।
ਸਾਡੇ ਪਾਰ ਬਾਰਡਰੋਂ ਪਾਰ ਸੈਂਟੀ ਨੂੰ ਜੱਫਾ ਲਾ ਸੀਸਰ ਦੇ ਕਬਜ਼ੇ ਦੇ ਵਿੱਚ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਦੀਪ ਦਬੁਰਜੀ ਵਾਲਾ ਐਕਸ਼ਨ ਬਾਏ ਕਬੱਡੀ ਪਾਉਣ ਦੇ ਲਈ ਅੰਮ੍ਰਿਤਸਰੀਆ ਅੱਗੇ ਵੱਲ ਵਧਦਾ ਹੋਇਆ ਕਿ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ ਜਾਣਾ ਗੁਰੂਦੁਆਰੇ ਬਈ ਹਰੀ ਮੰਦਰ ਦੇ। ਆ ਜਿਹੜਾ ਆ ਜਿਹੜਾ ਦਾ ਅਲੇਵੇ ਵਾਲੇ ਵਿਕਾਸ ਦਾ, ਇਹਨੇ ਦੁਨੀਆ ਦੇ ਕਈ ਮੁਲਕਾਂ 'ਚ ਇਹਨੂੰ ਖਿਡਾਇਆ। ਇਹਨੂੰ ਆਸਟ੍ਰੇਲੀਆ ਦੇ ਵਰਲਡ ਕੱਪ ਤੇ ਮੇਰੇ ਵੀਰੋ ਸੱਦੇ ਮਿਲੇ ਨੇ। ਆ ਆਹ ਵੇਖਣ ਪਾਸੇ ਲੇਵੇ ਵਾਲਾ
ਇੱਕ ਹਜ਼ਾਰ ਦੇ ਜੱਫਾ ਲੱਗ ਗਿਆ ਸੁੱਖ ਘੋਲੀਆ ਔਰ ਬਾਪੂ ਰੇਸ਼ਮ ਸਿੰਘ ਜੀ ਗਿੱਲ ਦਾਰਾ ਔਜਲਾ ਆਸਟ੍ਰੇਲੀਆ ਦਾ ਵੱਲੋਂ ਇੱਕ ਹਜ਼ਾਰ।
ਹੈ ਨੂੰ ਕੈਨੇਡਾ ਵਿੱਕੀ ਦੇ ਸੋਨੀ ਯੂ ਐਸ ਏ ਤੇ ਸਾਡੇ ਦਵਿੰਦਰ ਵੱਲੋਂ ਪੰਜ ਸੌ, ਸਾਡੇ ਗਿੰਦਾ ਕੈਨੇਡਾ ਤਿੰਦਰ ਬਾਈ ਵੱਲੋਂ ਪੰਜ ਸੌ, ਉਹਨਾਂ ਵੱਲੋਂ ਵਿਕਾਸ ਕਲਵੰਤ ਪੰਤੋ ਆ ਸੁੱਖ ਘੋਲੀਏ ਦਾ ਹਜ਼ਾਰ। ਇਹ ਨੰਬਰ ਜਿਹੜਾ ਵਿਕਾਸ ਹੈ।
ਤੇ ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਆਓ ਸਾਹਮਣੇ ਘੋਲੀਏ ਵਾਲਾ ਹਰਮਨ। ਜੇ ਉਧਰ ਦੀਪ ਨੂੰ ਜੱਫਾ ਲੱਗਿਆ, ਇੱਧਰ ਹਰਮਨ ਤੇ ਵੀ ਚਾਲੀ ਹਜ਼ਾਰ ਤਿੰਨ ਜੱਫਿਆਂ ਤੇ ਲੱਗਾ ਹੋਇਆ। ਆ ਪਹਿਲਾ ਚਾਲੀ ਹਜ਼ਾਰ ਵਾਲਾ ਲੱਗਦਾ ਹੈ ਗੁਰਵਿੰਦਰ ਘੋਲੀਏ ਦਾ ਸੁੱਖ ਐਨ ਸਿਰੇ ਦਾ ਮੁਕਾਬਲਾ। ਆ ਜਾ ਸੰਧੂਆ ਥੀ।
ਸੱਤ ਤੇ ਸਾਢੇ ਸੱਤ ਬੁਰਜੀ ਵਾਲਾ ਦੀਪ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਟਰੈਕਟਰਾਂ ਦਾ ਜੇਤੂ, ਮੋਟਰਸਾਈਕਲ ਦਾ ਜੇਤੂ, ਉਹ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ। ਤੇ ਹੁਣ ਵੇਖਾਂਗੇ ਮੁਕਾਬਲਾ, ਇੱਕ ਪਾਸੇ ਬਿੰਦੂ ਹੈ ਤੇ ਦੂਜੇ ਪਾਸੇ ਦਬੁਰਜੀ ਵਾਲਾ ਦੀਪ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅੱਧੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਆਹ ਕਬੱਡੀ, ਆਹ ਕਬੱਡੀ, ਆਹ ਕਬੱਡੀ, ਇਹ ਆ ਹਰਿਆਣੇ ਵਾਲਾ ਇੱਕ ਹਜ਼ਾਰ। ਸਾਡੇ ਬਾਈ ਸਵਾਰੇ ਟੀਮ ਜਿੱਤੂ ਉਹਨੂੰ ਮੇਰੇ ਵੀਰੋ ਇੱਕ ਹਜ਼ਾਰ ਦੇ ਵੱਡੇ ਮਾਨ ਹੋਣਗੇ। ਸਾਹਮਣੇ ਗੋਰਾ ਸਰਹਾਲੀ ਮੰਡ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਅਮਰੀਕਾ ਤੋਂ ਫੋੜਾ ਦਾ ਜੇਤੂ ਹੈ, ਕੈਨੇਡਾ ਦੀ ਧਰਤੀ ਦਾ ਪੱਕਾ ਵਸਨੀਕ ਹੈ, ਥਾਣੇਦਾਰ ਦਾ ਪੁੱਤ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ। ਅਲੇਵੇ ਵਾਲਾ ਵਿਕਾਸ ਟੇਢਾ ਟੇਢਾ ਵੇਖਦਾ, ਇੱਕ ਪਾਸੇ ਬਿੰਦੂ ਹੈ ਤੇ ਦੂਜੇ ਪਾਸੇ ਗੋਰਾ, ਅੱਧੇ ਥੋੜੀ ਦੂਰ ਨੇ, ਸਮਾਂ ਫਰਕ ਥੋੜਾ। ਇੱਕ ਪਾਸੇ ਬਿੰਦੂ ਹੈ ਤੇ ਦੂਜੇ ਪਾਸੇ ਗੋਰਾ, ਹੰਦਿਆਂ ਦਾ ਫਰਕ ਥੋੜਾ। ਇੱਕ ਹਜ਼ਾਰ ਜੱਫੇ ਦਾ ਬਾਈ ਸਵਰਨਾ ਗਿੱਲ ਆਸਟ੍ਰੇਲੀਆ, ਸਵਰਨਾ ਗਿੱਲ ਆਸਟ੍ਰੇਲੀਆ ਇੱਕ ਹਜ਼ਾਰ ਉਹਨਾਂ ਵੱਲੋਂ ਮੇਰੇ ਵੀਰੋ।
ਲੋ ਸਾਹਮਣੇ ਦੇਖਾਂਗੇ ਬੂਰੀਆ ਸ਼ੀਸ਼ੇ ਵਾਲਾ ਸਮੇਂ ਰੇਡ ਪਾ ਰਿਹਾ। ਹੁਣ ਦੇਖਾਂਗੇ ਲਹਾਰੇ ਵਾਲੇ ਚਾਰ ਇੱਕ ਬੰਦੇ ਅਰਸ਼ ਲਹਾਰੇ ਵਾਲਾ, ਨਾਲ ਅਮਨ, ਨਾਲ ਹਰਮਨ ਘੋਰੀਆ ਔਰ ਰੋਮੀ ਲਹਾਰੇ ਵਾਲਾ। ਦੇਖਾਂਗੇ ਚਾਰਾਂ ਦੇ ਵਿੱਚੋਂ ਹੁਣ ਕੌਣ ਸੀਸਰ ਦੇ ਬੂਰੀਏ ਨੂੰ ਡੱਕ ਪਾਊਗਾ। ਆ ਹੋ ਗਿਆ ਅਰਸ਼ ਸਾਹਮਣੇ, ਪੂਰੀਆ ਤੇ ਅਰਸ਼, ਪੂਰੀਆ ਤੇ ਅਰਸ਼, ਪੂਰੀਆ ਤੇ ਅਰਸ਼, ਸਿਰਾ ਕਰਵਾ ਦਿੱਤਾ ਓਏ।
ਆ ਕੀ ਹੋ ਗਿਆ? ਕੀ ਹੋ ਗਿਆ? ਆ ਕੀ ਹੋ ਗਿਆ? ਤੇ ਨੰਬਰ ਜਿਹੜਾ ਭੂਰੀਏ ਨੂੰ ਥੱਲੇ ਢਾਹ ਕੇ ਧੱਕੇ ਮਾਰ ਮਾਰ ਸੈਂਟੀ ਘਰਾਚੋਂ ਵਾਲਾ ਭੇਜਤਾ ਉਹਨਾਂ ਨੇ ਛੇੜ ਕਹਾਣੀ।
ਆਓ ਘਰਾਚੋਂ ਵਾਲਾ ਸੈਂਟੀ, ਸਰੀਰ ਦੇਖੋ ਮੇਰੇ ਮਿੱਤਰੋ, ਮੁੱਠੀ ਭਰ ਹੈ, ਵਜਨ ਵੀ ਤਕਰੀਬਨ ਪਚੱਤਰ ਕਿਲੋ ਹੋਣਾ। ਅੱਜ ਦੇਖਦਾ ਵੀ ਐਨ ਮੁੰਡਾ ਸਿਰਾ ਲਾਈ ਜਾਂਦਾ। ਇਹਨੇ ਦੋ ਵਾਰ ਲਗਾਤਾਰ ਨਿਊਜ਼ੀਲੈਂਡ ਵਿੱਚ ਬੱਲੇ ਬੱਲੇ ਕਰਵਾਈ ਹੋਈ ਹੈ ਔਰ ਪੰਜਾਬ ਦੇ ਕੱਪਾਂ ਤੇ ਛਾਇਆ ਹੋਇਆ। ਇਹ ਕਹਿੰਦੇ ਦੇ ਸਰੀਰ ਦਾ ਆ ਖਿਡਾਰੀ, ਪਰ ਦੂਜੇ ਬੰਨੇ ਲਹਾਰੇ ਵਾਲਾ ਅਮਨਾ ਵੀ ਤਜਰਬੇਕਾਰ ਹੈ ਮੇਰੇ ਵੀਰੇ।
ਆਹ ਮੁੰਡਾ ਤੇ ਲਲਕਰੇ ਪੈਂਦੇ।